ਬਜ਼ੁਰਗ, ਘਰ ਪਾਣੀ 'ਚ ਡੁੱਬਿਆ, ਮੱਝਾਂ ਵਾਲੇ ਕੋਠੇ 'ਚ ਪੈਂਦੇ ਸੀ। ਕੈਸ਼ ਫੜਾਇਆ ਮਨਕੀਰਤ ਨੇ, ਆ ਪੈਸੇ ਹੱਥ 'ਚ ਦਿੱਤੇ ਮਾਤਾ ਦੇ ਤੇ ਇਹ ਕਿਹਾ ਕਿ ਮੇਰੇ ਨਾਲ ਚੰਡੀਗੜ੍ਹ ਚੱਲੋ, ਚੰਡੀਗੜ੍ਹ ਮੇਰੇ ਘਰ 'ਚ ਰਹੋ ਚੱਲ ਕੇ, ਪਰ ਇੱਥੇ ਨਹੀਂ ਰਹਿਣਾ ਤੁਸੀਂ, ਤੁਹਾਨੂੰ ਮੱਝਾਂ ਵਾਲੇ ਥਾਂ 'ਚ ਨਹੀਂ ਸੌਣ ਦੇਣਾ। ਇਹ ਪੰਜਾਬ ਹੈ, ਇਹ ਪੰਜਾਬ ਦੀ ਅਸਲ ਤਸਵੀਰ ਹੈ। ਇਹ ਪੰਜਾਬ ਦੇ ਨਾਲ ਖੜਨ ਵਾਲੇ ਸਾਰੇ ਹੀ ਪੰਜਾਬ ਦੇ ਪੁੱਤ ਨੇ। ਮਨਕੀਰਤ ਦਾ ਔਰ ਉਹਦੇ ਦੋਸਤਾਂ ਦਾ ਬਹੁਤ ਧੰਨਵਾਦ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਇੱਥੇ ਹੀ ਆ।
ਨਹੀਂ, ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣੇ ਘਰ। ਨਹੀਂ, ਨਹੀਂ, ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ।
ਨਹੀਂ, ਖੜਦੇ ਆ ਸਾਨੂੰ।
ਹਾਂ। ਨਹੀਂ, ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। 2 ਮਿੰਟ। ਅੱਛਾ ਭਾਈ, ਨਹੀਂ, ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ, 50,000 ਰੁਪਏ ਹੋਰ ਦੀ ਖਾਲਸਾ।
ਕਿੱਥੋਂ ਫਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ, ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਅਸੀਂ।